ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 250 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ, ਜੋ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਗੁਰਬਾਣੀ ਦਾ ਨਾਮ ਹੈ ਗਉੜੀ 52 ਅੱਖਰੀ ਮਹੱਲਾ ਪੰਜਵਾਂ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸ਼ਲੋਕ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰੈ। ਗੁਰੂ ਹੀ ਮਾਂ ਹੈ, ਗੁਰੂ ਹੀ ਪਿਓ ਹੈ, ਗੁਰੂ ਹੀ ਆਤਮਿਕ ਜਨਮ ਦੇਣ ਵਾਲਾ ਹੈ। ਗੁਰੂ ਮਾਲਕ ਪ੍ਰਭੂ ਦਾ ਰੂਪ ਹੈ। ਗੁਰ ਪਰਮੇਸ਼ਰ ਏਕੋ ਜਾਣ, ਉਸ ਮਾਲਕ ਪ੍ਰਭੂ ਦਾ ਰੂਪ ਹੈ ਗੁਰੂ। ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ। ਗੁਰੂ ਮਾਇਆ ਦੇ ਮੋਹ ਦਾ ਹਨੇਰਾ ਨਾਸ ਕਰਨ ਵਾਲਾ ਹੈ। ਗੁਰੂ ਹੀ ਤੋੜ ਨਿਭਾਉਣ ਵਾਲਾ ਸੰਬੰਧੀ ਤੇ ਭਰਾ ਹੈ, ਮਿੱਤਰ ਵੀ ਇਹੀ ਹੈ। ਸੱਚਾ ਮਿੱਤਰ ਹੈ ਗੁਰੂ, ਜਿਹੜਾ ਤੋੜ ਨਿਭਾਉਂਦਾ, ਤੈਨੂੰ ਹਰ ਮੁਸ਼ਕਲ ਤੋਂ ਬਚਾਉਂਦਾ ਹੈ ਸਤਿਗੁਰੂ। ਇਹ ਸੱਚੇ ਮਿੱਤਰ ਦੀ ਨਿਸ਼ਾਨੀ ਹੈ, ਇਹ ਸੱਚਾ ਮਿੱਤਰ ਹੈ, ਤੈਨੂੰ ਹਰ ਮੁਸ਼ਕਲ ਤੋਂ ਬਚਾਉਣਾ ਚਾਹੁੰਦਾ ਹੈ ਮਨੁੱਖ। ਤੂੰ ਇਸ ਗੁਰੂ ਨਾਲ ਮਿੱਤਰਤਾ ਪਾ। ਗੁਰਦੇਵ ਦਾਤਾ ਹਰ ਨਾਮ ਉਪਦੇਸੈ, ਗੁਰਦੇਵ ਮੰਤਰ ਨਿਰੋਧਰਾ। ਮਹਾਰਾਜ ਕਹਿੰਦੇ, ਗੁਰੂ ਅਸਲੀ ਦਾਤਾ ਹੈ ਜੋ ਪ੍ਰਭੂ ਦਾ ਨਾਮ ਉਪਦੇਸ਼ਦਾ ਹੈ। ਗੁਰੂ ਦਾ ਉਪਦੇਸ਼ ਐਸਾ ਹੈ ਜਿਸ ਦਾ ਅਸਰ ਕੋਈ ਵਿਕਾਰ ਆਦਿਕ ਗਵਾ ਨਹੀਂ ਸਕਦਾ। ਕਹਿਣ ਦਾ ਭਾਵ ਹੈ ਵੀ ਜਦੋਂ ਗੁਰੂ ਦਾ ਗਿਆਨ ਪੱਲੇ ਆ ਗਿਆ ਨਾ ਮਨੁੱਖ ਦੇ, ਬੀਬੀ ਆ ਚਾਹੇ ਭਾਈ ਹੈ, ਉਦੋਂ ਕਿਸੇ ਵੀ ਕਿਸਮ ਦਾ ਵਿਕਾਰ ਤੁਹਾਡੇ ਤੇ ਹਾਵੀ ਨਹੀਂ ਹੋ ਸਕਦਾ। ਨਾ ਕਾਮ, ਨਾ ਕ੍ਰੋਧ, ਨਾ ਲੋਭ, ਨਾ ਮੋਹ, ਨਾ ਹੰਕਾਰ, ਕੋਈ ਵੀ ਪੰਜਾਂ ਤੱਤਾਂ ਵਿੱਚੋਂ ਵਿਕਾਰ ਤੁਹਾਡੇ ਤੇ ਹਾਵੀ ਨਹੀਂ ਹੋ ਸਕਦਾ, ਜਦੋਂ ਗੁਰੂ ਦਾ ਸ਼ਬਦ ਤੁਹਾਡੇ ਹਿਰਦੇ ਘਰ ਵਿੱਚ ਹੋਇਆ ਭਾਈ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਗੁਰਦੇਵ ਸਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸ ਪਰਾ। ਗੁਰੂ ਸ਼ਾਂਤੀ, ਸੱਚ ਅਤੇ ਅਕਾਲ ਦਾ ਰੂਪ ਹੈ।
ਗੁਰੂ ਇੱਕ ਐਸਾ ਪਾਰਸ ਹੈ ਜਿਸ ਦੀ ਛੋਹ ਪਾਰਸ ਦੀ ਛੋਹ ਨਾਲੋਂ ਸ੍ਰੇਸ਼ਟ ਹੈ। ਜਿਹੜੀ ਕਿ ਆਪਾਂ ਸੁਣਦੇ ਹਾਂ ਵੀ ਪਾਰਸ ਆ ਜਿਹੜੀ, ਜਦੋਂ ਪਾਰਸ ਦੇ ਨਾਲ ਲੋਹਾ ਛੂਹ ਜਾਂਦਾ ਹੈ ਨਾ, ਤੇ ਲੋਹਾ ਸੋਨਾ ਬਣ ਜਾਂਦਾ। ਸੁਣਿਆ, ਵੇਖਿਆ ਨਹੀਂ ਜੀ, ਮੈਂ ਨਹੀਂ ਹਜੇ ਵੇਖਿਆ, ਸੁਣਿਆ ਜ਼ਰੂਰ ਆ ਵੀ ਪਾਰਸ ਆ ਜਿਹੜੀ, ਪਾਰਸ ਦੀ ਵੱਟੀ ਜਦੋਂ ਲੋਹੇ ਨਾਲ ਲੱਗਦੀ ਆ ਨਾ, ਤੇ ਲੋਹਾ ਸੋਨਾ ਬਣ ਜਾਂਦਾ। ਸੋ ਸੁਣਿਆ ਹੈ ਮੈਂ, ਦੇਖਿਆ ਨਹੀਂ ਹੈ ਭਾਈ। ਗੁਰੂ ਇੱਕ ਐਸਾ ਪਾਰਸ ਹੈ ਜੋ ਮਨੂਰ ਵਰਗੇ ਜੀਵਨ ਨੂੰ ਸੋਨੇ ਵਰਗਾ ਬਣਾ ਦਿੰਦਾ। ਮਨੂਰ ਕਹਿੰਦੇ ਆ ਜਿਹੜਾ ਨਾ ਸੜਿਆ ਹੋਇਆ ਲੋਹਾ ਹੋਵੇ, ਜਿੱਥੇ ਬਿਲਡਿੰਗ ਦਾ ਕੰਮ ਚੱਲਦਾ, ਉੱਥੇ ਜਿਹੜਾ ਲੋਹਾ ਸੜ ਸੜ ਕੇ ਥੱਲੇ ਢੇਰੀ ਜਿਹੀ ਨਹੀਂ ਲੱਗੀ ਪਈ ਹੁੰਦੀ, ਉਹ ਕਿਸੇ ਕੰਮ ਦਾ ਨਹੀਂ ਹੁੰਦਾ ਗਾ। ਉਹ ਨਾ ਵੇਚਣ ਦੇ ਕੰਮ ਆਉਂਦਾ, ਕਿਸੇ ਕੰਮ ਨਹੀਂ ਆਉਂਦਾ, ਉਹ ਸਿੱਟਣਾ ਹੀ ਪੈਂਦਾ ਵਾ। ਮਹਾਰਾਜ, ਇਹੋ ਜਿਹੇ ਜੀਵਨ ਵਾਲੇ ਮਨੁੱਖ ਨੂੰ ਗੁਰਮਤਿ ਦੇ ਕੇ ਆਪਣਾ ਸਿੱਖ ਬਣਾ ਲੈਂਦਾ ਤੇ ਅਕਾਲ ਪੁਰਖ ਵਾਹਿਗੁਰੂ ਦਾ ਭਗਤ ਬਣਾ ਦਿੰਦਾ। ਗੁਰੂ ਦਾ ਗਿਆਨ, ਇਹ ਗੁਰੂ ਦਾ ਗਿਆਨ ਪਾਰਸ ਆ ਜਿਹੜਾ, ਇਹ ਮੈਂ ਜ਼ਰੂਰ ਵੇਖਿਆ ਹੈ ਭਾਈ, ਕਿਉਂਕਿ ਇਹ ਮੇਰੇ ਨਾਲ ਬੀਤੀ ਆ, ਮੇਰਾ ਪ੍ਰੈਕਟੀਕਲ ਆ ਕਿ ਬਹੁਤ ਹੀ ਭੈੜਾ ਜੀਵਨ ਜੀ ਰਹੇ ਸੀ, ਐਂ ਕਹਿ ਲਓ। ਗੁਰੂ ਗਿਆਨ ਤੋਂ ਬਿਨਾਂ ਕੋਈ ਸਮਝ ਨਹੀਂ ਸੀ, ਮਨ ਆਈਆਂ ਕਰਦੇ ਰਹਿਣਾ, ਕਿਤੇ ਇੱਧਰ ਤੁਰ ਗਏ, ਕਿਤੇ ਉਹ ਮੰਨਤਾ ਕਰ ਲਈ, ਕਿਤੇ ਜੰਡ ਪੂਜ ਲਿਆ, ਕਿਤੇ ਕੁਛ ਕਰ ਲਿਆ, ਕਿਤੇ ਜਿੱਧਰ ਨੂੰ ਵਹੀਣ ਹੋਇਆ ਦੁਨੀਆ ਦਾ, ਉੱਧਰ ਨੂੰ ਤੁਰ ਪਏ। ਪਰ ਹੁਣ ਗੁਰੂ ਦਾ ਗਿਆਨ ਪੱਲੇ ਆ ਗਿਆ, ਹੁਣ ਇੱਧਰ ਉੱਧਰ ਬਿਨਾਂ ਮਤਲਬ ਤੋਂ ਕਿਸੇ ਪਾਸੇ ਜਾਣ ਨੂੰ ਮਨ ਨਹੀਂ ਕਰਦਾ। ਇੱਕੋ ਪਾਸੇ ਹੀ ਮਨ ਕਰਦਾ ਵੀ ਗੁਰੂ ਦੇ ਦਰਸ਼ਨ ਕਰੀਏ ਜਾ ਕੇ, ਗੁਰੂ ਦੀ ਬਾਣੀ ਪੜ੍ਹੀਏ ਤੇ ਸੁਣੀਏ। ਗੁਰੂ ਇੱਕ ਐਸਾ ਪਾਰਸ ਹੈ ਜਿਹੜਾ ਬੇਕਾਰੀ ਜੀਵਨ ਨੂੰ ਬਹੁਤ ਹੀ ਸੋਹਣੇ ਜੀਵਨ ਵਾਲਾ ਬਣਾ ਦਿੰਦਾ ਹੈ। ਇਹ ਗੁਰੂ ਪਾਰਸ ਮੈਂ ਜ਼ਰੂਰ ਵੇਖਿਆ ਹੈ ਭਾਈ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੰਜਨ ਅਪਰੰਪਰਾ। ਗੁਰੂ ਸੱਚਾ ਤੀਰਥ ਹੈ, ਅੰਮ੍ਰਿਤ ਦਾ ਸਰੋਵਰ ਹੈ। ਗੁਰੂ ਦੇ ਗਿਆਨ ਜਲ ਦਾ ਇਸ਼ਨਾਨ ਹੋਰ ਸਾਰੇ ਤੀਰਥਾਂ ਦੇ ਇਸ਼ਨਾਨ ਨਾਲੋਂ ਬਹੁਤ ਹੀ ਸ੍ਰੇਸ਼ਟ ਹੈ।
ਜਿਵੇਂ ਕਿ ਬਹੁਤ ਸਾਰੇ ਲੋਕ ਕਹਿੰਦੇ ਆ, ਕੋਈ 68 ਤੀਰਥਾਂ ਦਾ ਇਸ਼ਨਾਨ ਕਰਦਾ ਵੀ 68 ਤੀਰਥਾਂ ਦਾ ਇਸ਼ਨਾਨ ਕਰਨਾ। ਕੋਈ ਕਹਿੰਦਾ ਮੈਂ ਫਲਾਨੇ ਥਾਂ ਜਾ ਕੇ ਯਾਤਰਾ ਕਰਨੀ ਆ, ਉੱਥੇ ਸਵਾ ਮਹੀਨਾ ਜਾਂ 41 ਦਿਨ ਇਸ਼ਨਾਨ ਕਰਾਂਗੇ, ਰੱਬ ਰੱਬ ਕਰਾਂਗੇ। ਪਰ ਜਿਹੜਾ ਗੁਰੂ ਦੇ ਗਿਆਨ ਦੇ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਵਾ ਲੈਂਦਾ ਨਾ ਮਨੁੱਖ, ਇਹਦੇ ਵਰਗਾ ਕੋਈ ਤੀਰਥ ਨਹੀਂ ਹੈ। ਕਿਉਂਕਿ ਆਪਾਂ ਮਨ ਦਾ ਇਸ਼ਨਾਨ ਕਰਾਉਣਾ, ਮਨ ਦੇ ਵਿੱਚੋਂ ਖੋਟਾਂ ਕੱਢਣੀਆਂ ਨੇ ਗੁਰੂ ਦਾ ਗਿਆਨ ਲੈ ਕੇ। ਇਹ ਸੱਚਾ ਤੀਰਥ ਦੱਸਿਆ ਗੁਰੂ ਮਹਾਰਾਜ ਨੇ। ਮਹਾਰਾਜ ਕਹਿੰਦੇ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੰਜਨ ਅਪਰੰਪਰਾ। ਗੁਰੂ ਸੱਚਾ ਤੀਰਥ ਹੈ, ਅੰਮ੍ਰਿਤ ਦਾ ਸਰੋਵਰ ਹੈ। ਗੁਰੂ ਦੇ ਗਿਆਨ ਜਲ ਦਾ ਇਸ਼ਨਾਨ ਹੋਰ ਸਾਰੇ ਤੀਰਥਾਂ ਦੇ ਇਸ਼ਨਾਨ ਨਾਲੋਂ ਬਹੁਤ ਹੀ ਚੰਗਾ ਹੈ, ਸ਼੍ਰੇਸ਼ਠ ਹੈ। ਅੱਗੇ ਮਹਾਰਾਜ ਦੱਸਦੇ ਨੇ ਅਗਲੇ ਬੰਦ 'ਚ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਗੁਰੂ ਕਰਤਾਰ ਦਾ ਰੂਪ ਹੈ, ਸਾਰੇ ਪਾਪਾਂ ਨੂੰ ਦੂਰ ਕਰਨ ਵਾਲਾ ਹੈ। ਗੁਰੂ ਵਿਕਾਰੀ ਬੰਦਿਆਂ ਦੇ ਹਿਰਦੇ ਨੂੰ ਪਵਿੱਤਰ ਕਰਨ ਵਾਲਾ ਹੈ। ਗੁਰਦੇਵ ਆਦ ਜੁਗਾਦ ਜੁਗੋ ਜੁਗ, ਗੁਰਦੇਵ ਆਦ ਜੁਗਾਦ ਜੁਗ ਜੁਗ, ਗੁਰਦੇਵ ਮੰਤ ਹਰ ਜਪ ਓਤਰਾ। ਜਦੋਂ ਤੋਂ ਜਗਤ ਬਣਿਆ ਹੈ ਗੁਰੂ ਸੂਰ ਤੋਂ, ਵਾਹਿਗੁਰੂ, ਜਦੋਂ ਤੋਂ ਜਗਤ ਬਣਿਆ ਹੈ ਗੁਰੂ ਸ਼ੁਰੂ ਤੋਂ ਹੀ ਹਰੇਕ ਯੁੱਗ ਵਿੱਚ ਪਰਮਾਤਮਾ ਦੇ ਨਾਮ ਦਾ ਉਪਦੇਸ਼ ਦਾਤਾ ਹੈ। ਜਦੋਂ ਤੋਂ ਸੰਸਾਰ ਬਣਿਆ ਹੈ, ਮਹਾਰਾਜ ਸਮਝਾਉਣਾ ਕਰਦੇ ਨੇ ਵੀ ਸ਼ਬਦ ਗੁਰੂ ਹੈ, ਸ਼ੁਰੂ ਤੋਂ ਹੀ ਹਰੇਕ ਯੁੱਗ ਵਿੱਚ ਪਰਮਾਤਮਾ ਦੇ ਨਾਮ ਦਾ ਉਪਦੇਸ਼ ਦਾਤਾ ਹੈ। ਗੁਰੂ ਪਰਮਾਤਮਾ ਦੇ ਨਾਮ ਦਾ ਉਪਦੇਸ਼ ਹੀ ਦਿੰਦਾ ਹੈ ਜਦੋਂ ਤੋਂ ਸੰਸਾਰ ਬਣਿਆ ਹੈ। ਗੁਰੂ ਦਾ ਦਿੱਤਾ ਹੋਇਆ ਹਰ ਨਾਮ ਮੰਤਰ ਜਪ ਕੇ ਸੰਸਾਰ ਸਮੁੰਦਰ ਦੇ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਲੰਘ ਜਾਈਦਾ ਹੈ। ਮਹਾਰਾਜ ਕਹਿੰਦੇ, ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਹੇ ਪ੍ਰਭੂ, ਮਿਹਰ ਕਰ, ਸਾਨੂੰ ਗੁਰੂ ਦੀ ਸੰਗਤ ਦੇ, ਤਾਂ ਕਿ ਅਸੀਂ ਮੂਰਖ ਪਾਪੀ ਉਸ ਦੀ ਸੰਗਤ ਵਿੱਚ ਰਹਿ ਕੇ ਤਰ ਜਾਈਏ।
ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰਾ। ਗੁਰੂ ਜੀ ਕਹਿੰਦੇ ਨੇ, ਗੁਰੂ ਪਰਮੇਸ਼ਰ ਪਾਰਬ੍ਰਹਮ ਦਾ ਰੂਪ ਹੈ। ਹੇ ਨਾਨਕ, ਹਰੀ ਦੇ ਰੂਪ ਗੁਰੂ ਨੂੰ ਸਦਾ ਨਮਸਕਾਰ ਕਰਨੀ ਚਾਹੀਦੀ ਹੈ। ਅਗਲਾ ਸ਼ਲੋਕ ਆ ਜੀ, ਸ਼ਲੋਕ। ਆਪੇ ਕੀਆ ਕਰਾਇਆ, ਆਪੇ ਕਰਨੇ ਜੋਗ। ਆਪੇ ਕੀਆ ਕਰਾਇਆ, ਆਪੇ ਕਰਨੇ ਜੋਗ। ਨਾਨਕ ਏਕੋ ਰਬ ਰਹਿਆ, ਦੂਸਰ ਹੋਆ ਨਾ ਹੋਗ। ਵਾਹ। ਮਹਾਰਾਜ ਕਹਿੰਦੇ, ਸਾਰੀ ਜਗਤ ਰਚਨਾ ਪ੍ਰਭੂ ਨੇ ਆਪ ਹੀ ਕੀਤੀ ਹੈ, ਆਪ ਹੀ ਕਰਨ ਦੀ ਸਮਰੱਥਾ ਵਾਲਾ ਹੈ। ਹੇ ਨਾਨਕ, ਉਹ ਆਪ ਹੀ ਸਾਰੇ ਜਗਤ ਵਿੱਚ ਵਿਆਪਕ ਹੈ, ਉਸ ਤੋਂ ਬਿਨਾਂ ਕੋਈ ਹੋਰ ਦੂਸਰਾ ਨਹੀਂ ਹੈ। ਹੁਣ ਨਿਬੜ ਗਈ ਨਾ ਗੱਲ ਭਾਈ, ਵੀ ਉਸ ਪ੍ਰਭੂ ਪਰਮਾਤਮਾ ਤੋਂ ਬਿਨਾਂ ਕੋਈ ਤਾਕਤ, ਨਾ ਸਾਨੂੰ ਕੋਈ ਦੁੱਧ, ਨਾ ਕੋਈ ਪੁੱਤ, ਨਾ ਕੋਈ ਸੁੱਖ ਸਹੂਲਤਾਂ, ਨਾ ਕੋਈ ਰਿਜ਼ਕ ਪਾਣੀ ਦੇਣ ਵਾਲਾ ਨਹੀਂ ਹੈ ਪ੍ਰਭੂ ਪਰਮਾਤਮਾ ਤੋਂ ਬਿਨਾਂ। ਇਹ ਆਪਾਂ ਆਪਣੇ ਮਨ ਦੇ ਭੁਲੇਖੇ ਦੂਰ ਕਰ ਲਈਏ ਵੀ ਜਾਂ ਕੋਈ ਸਾਨੂੰ ਸ਼ੇਖ ਫੱਤਾ ਝੋਟੀਆਂ ਲਵੇਰੀਆਂ ਦਿੰਦਾ, ਜਾਂ ਕੋਈ ਲਾਲਾਂ ਵਾਲਾ ਸਾਨੂੰ ਕੋਈ ਪੁੱਤਰਾਂ ਦੀ ਦਾਤ ਦਿੰਦਾ, ਠੀਕ ਆ ਜੀ, ਜਾਂ ਕੋਈ ਚਿੰਤਾ ਦੂਰ ਕਰਨ ਵਾਲੀ ਕੋਈ ਮਾਤਾ ਹੈਗੀ ਆ ਚਿੰਤਾਪੁਰਨੀ। ਮਹਾਰਾਜ ਕਹਿੰਦੇ ਨਹੀਂ, ਸਾਡੇ ਮਨ ਦਾ ਭੁਲੇਖਾ ਹੈ, ਅਸੀਂ ਸਰਧਾ ਬਣਾਈ ਬੈਠੇ ਹਾਂ, ਪਰ ਸਰਧਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਹੀ ਰੱਖਣੀ ਚਾਹੀਦੀ ਹੈ, ਜਿਹਨੇ ਸਾਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ ਤੇ ਸਾਰਾ ਕੁਛ ਸਾਨੂੰ ਪੈਦਾ ਕਰਕੇ ਦੇ ਰਿਹਾ ਆਪਦੀ ਕੁਦਰਤ ਦੇ ਨਿਯਮ ਮੁਤਾਬਕ। ਫਲ ਫਰੂਟ ਮਿਲ ਰਿਹਾ, ਅੰਨ ਪਾਣੀ ਮਿਲ ਰਿਹਾ, ਹਵਾ ਮਿਲ ਰਹੀ ਆ, ਆਕਸੀਜਨ ਮਿਲ ਰਹੀ ਆ, ਧੁੱਪ ਛਾਂ ਮਿਲ ਰਹੀ ਆ, ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ। ਏ ਮਨੁੱਖ, ਤੂੰ ਆਪਦਾ ਭਰਮ ਤੇ ਭੁਲੇਖਾ ਦੂਰ ਕਰ ਲੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਪਸ਼ਟ ਕਰਕੇ ਤੁਹਾਨੂੰ ਦੱਸਤਾ, ਨਾਨਕ ਏਕੋ ਰੱਬ ਰਹਿਆ, ਦੂਸਰ ਹੋਆ ਨਾ ਹੋਗ। ਮਹਾਰਾਜ ਕਹਿੰਦੇ ਦੂਜਾ ਕੋਈ ਨਾ ਹੋਇਆ ਹੈ ਤੇ ਨਾ ਕੋਈ ਹੋਣਾ ਹੈ ਤੇ ਨਾ ਕੋਈ ਹੈਗਾ। ਉਹ ਆਪ ਹੀ ਸਾਰੇ ਜਗਤ ਵਿੱਚ ਵਿਆਪਕ ਹੈ, ਉਸ ਤੋਂ ਬਿਨਾਂ ਕੋਈ ਹੋਰ ਦੂਸਰਾ ਨਹੀਂ ਹੈ। ਧਿਆਨ ਨਾਲ ਗੱਲ ਸਮਝ ਕੇ ਭਾਈ, ਬਹਿਸ ਨਾ ਕਰੀਏ, ਗੁੱਸਾ ਨਾ ਕਰੀਏ, ਗੁਰੂ ਦਾ ਸ਼ਬਦ ਸੱਤ ਕਰਕੇ ਮੰਨੀਏ। ਪੌੜੀ।
ਪੌੜੀ ਵਾਲਾ ਅਰਥ ਆ ਜਿਹੜਾ ਮਹਾਰਾਜ ਕਹਿੰਦੇ, ਓੰ ਸਾਧ ਸਤਿਗੁਰ ਨਮਸਕਾਰੰ, ਓੰ ਸਾਧ ਸਤਿਗੁਰ ਨਮਸਕਾਰੰ। ਸਾਡੀ ਉਸ ਨਿਰੰਕਾਰ ਨੂੰ ਨਮਸਕਾਰ ਹੈ ਜੋ ਆਪ ਹੀ ਗੁਰੂ ਰੂਪ ਧਾਰਦਾ ਹੈ। ਆਦਿ ਮੱਧ ਅੰਤ ਨਿਰੰਕਾਰੰ, ਆਦਿ ਮੱਧ ਅੰਤ ਨਿਰੰਕਾਰੰ। ਮਹਾਰਾਜ ਕਹਿੰਦੇ ਜੋ ਜਗਤ ਦੇ ਸ਼ੁਰੂ ਵਿੱਚ ਵੀ ਆਪ ਹੀ ਸੀ, ਹੁਣ ਵੀ ਆਪ ਹੀ ਹੈ, ਜਗਤ ਦੇ ਅੰਤ ਵਿੱਚ ਵੀ ਆਪ ਹੀ ਰਹੇਗਾ। ਆਪੇ ਸੁੰਨ ਆਪੇ ਸੁਖ ਆਸਣ, ਆਪੇ ਸੁੰਨਤ ਆਪ ਹੀ ਜਾਸਨ। ਜਦੋਂ ਜਗਤ ਦੀ ਹਸਤੀ ਨਹੀਂ ਹੁੰਦੀ, ਨਿਰੀ ਇਕੱਲ ਰੂਪ ਹੀ ਉਹ ਆਪ ਹੀ ਹੁੰਦਾ ਹੈ, ਆਪ ਹੀ ਆਪਣੇ ਸੁੱਖ ਸਰੂਪ ਵਿੱਚ ਟਿਕਿਆ ਹੁੰਦਾ ਹੈ। ਦੁਬਾਰੇ ਫੇਰ ਸੁਣ ਲਓ ਜੀ, ਜਦੋਂ ਜਗਤ ਦੀ ਹਸਤੀ ਨਹੀਂ ਸੀ ਹੁੰਦੀ, ਮਹਾਰਾਜ ਕਹਿੰਦੇ ਨਿਰੀ ਇਕੱਲ ਰੂਪ ਹੀ, ਨਿਰਾ ਐਂ ਕਹਿ ਲਓ ਆਪਣੇ ਵਾਲੀ ਭਾਸ਼ਾ 'ਚ ਵੀ ਨਿਰਾ ਇਕੱਲਾ ਰੂਪ ਹੀ ਉਹ ਆਪ ਹੀ ਹੁੰਦਾ ਹੈ, ਆਪ ਹੀ ਆਪਣੇ ਸੁੱਖ ਸਰੂਪ ਵਿੱਚ ਟਿਕਿਆ ਹੁੰਦਾ ਹੈ। ਆਪੇ ਸੁੰਨਤ ਆਪ ਹੀ ਸਾਜਨ। ਜਦੋਂ ਆਪਣੀ ਸੋਭਾ ਸੁਣਨ ਵਾਲਾ ਵੀ ਆਪ ਹੀ ਹੁੰਦਾ ਹੈ, ਤੇ ਫੇਰ ਮਹਾਰਾਜ ਕਹਿੰਦੇ ਆਪਨ ਆਪ ਆਪੇ ਉਪਾਇਓ, ਆਪਣੇ ਆਪ ਨੂੰ ਦਿਸਦੇ ਸਰੂਪ ਵਿੱਚ ਲਿਆਉਣ ਵਾਲਾ ਵੀ ਆਪ ਹੀ ਹੈ। ਕਿਵੇਂ? ਜੋ ਉਹਨੇ ਕੁਦਰਤ ਪੈਦਾ ਕੀਤੀ ਅਕਾਲ ਪੁਰਖ ਵਾਹਿਗੁਰੂ ਨੇ, ਉਹ ਆਪਣੇ ਆਪ ਤੋਂ ਹੀ ਸਾਰੀ ਕੁਦਰਤ ਪੈਦਾ ਕੀਤੀ ਆ। ਉਹਨੇ ਆਪਣਾ ਸਰੂਪ ਆਪ ਹੀ ਕੁਦਰਤ ਦੇ ਵਿੱਚ ਪਸਾਰਿਆ ਹੋਇਆ ਹੈ। ਆਪੇ ਬਾਪ ਆਪ ਹੀ ਮਾਇਓ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਆਪ ਹੀ ਆਪਣੀ ਮਾਂ ਹੈ ਤੇ ਆਪ ਹੀ ਆਪਣਾ ਪਿਤਾ ਹੈ। ਆਪੇ ਸੂਖਮ ਆਪੇ ਅਸਥੂਲਾ। ਅਣਦਿਸਦੇ ਤੇ ਦਿਸਦੇ ਸਰੂਪ ਵਾਲਾ ਆਪ ਹੀ ਹੈ। ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਬਈ ਕਈ ਜੀਵ ਨਾ ਉਹ ਦੂਰਬੀਨ ਦੇ ਨਾਲ, ਸ਼ੀਸ਼ੇ ਜਿਹੇ ਦੇ ਨਾਲ ਦੇਖੇ ਜਾਂਦੇ ਨੇ, ਆਪਾਂ ਨੂੰ ਦਿਸਦੇ ਨਹੀਂ। ਖਾਸ ਕਰਕੇ ਆਪਾਂ ਨੂੰ ਆਹ ਬਰੀਕ ਭੂਰੀ ਕੀੜੀ ਵੀ ਨਹੀਂ ਦਿਖਦੀ। ਇਹ ਵੀ ਰੂਪ ਆਪ ਹੀ ਹੈ ਮਹਾਰਾਜ ਕਹਿੰਦੇ। ਤੇ ਵੱਡੇ ਤੋਂ ਵੱਡਾ ਆਕਾਰ ਹਾਥੀ ਦਾ ਹੈ ਤੇ ਆਪਾਂ ਹਾਥੀ ਵੀ ਦੇਖ ਰਹੇ ਹਾਂ, ਉਹ ਆਪ ਰੂਪ ਹੀ ਹੈ ਮਹਾਰਾਜ।
ਆਪ ਹੀ ਆਪਣੀ ਮਾਂ ਹੈ, ਆਪ ਹੀ ਆਪਣਾ ਪਿਤਾ ਹੈ। ਆਪੇ ਸੂਖਮ ਆਪੇ ਅਸਥੂਲਾ ਦਾ ਮਤਲਬ ਆ ਅਣਦਿਸਦੇ ਤੇ ਦਿਸਦੇ ਸਰੂਪ ਵਾਲਾ ਆਪ ਹੀ ਹੈ ਸਾਰੇ ਜੀਵਾਂ ਵਿੱਚ। ਜਿਹੜੇ ਜੀਵ ਆ ਅਸਥੂਲ ਅੱਖਾਂ ਨਾਲ ਆਪਾਂ ਨਹੀਂ ਵੀ ਦੇਖ ਸਕਦੇ ਨਾ, ਉਹ ਵੀ ਉਹਦਾ ਰੂਪ ਹੈ ਤੇ ਹਾਥੀ ਵੀ ਉਹਦਾ ਰੂਪ ਹੈ। ਬਾਕੀ ਜੀਵ ਸਾਰੇ ਵਿਚਾਲੇ ਆ ਗਏ ਆਪਾਂ, ਠੀਕ ਹੈ ਜੀ। ਵੱਡੇ ਛੋਟੇ ਆਕਾਰ ਵਾਲੇ ਸਾਰੇ ਜੀਵ ਆਪਾਂ ਵਿੱਚ ਆ ਗਏ ਤੇ ਆਪ ਹੀ ਆਪ ਰੂਪ ਧਾਰੀ ਬੈਠਾ, ਕੁਦਰਤ ਰੂਪ ਹੋ ਕੇ ਅਨੇਕ ਰੂਪਾਂ ਵਿੱਚ ਹੋ ਕੇ ਵਿਚਰ ਰਿਹਾ ਅਕਾਲ ਪੁਰਖ ਵਾਹਿਗੁਰੂ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਲਖੀ ਨਾ ਜਾਈ ਨਾਨਕ ਲੀਲਾ, ਆਪੇ ਸੂਖਮ ਆਪੇ ਅਸਥੂਲਾ, ਲਖੀ ਨਾ ਜਾਈ ਨਾਨਕ ਲੀਲਾ। ਮਹਾਰਾਜ ਕਹਿੰਦੇ, ਹੇ ਨਾਨਕ, ਪਰਮਾਤਮਾ ਦੀ ਇਹ ਜੱਗ ਰਚਨਾ ਵਾਲੀ ਖੇਡ ਬਿਆਨ ਨਹੀਂ ਕੀਤੀ ਜਾ ਸਕਦੀ। ਕਿ ਕੀਤੀ ਜਾ ਸਕਦੀ ਹੈ ਭਾਈ? ਨਾ। ਇਹ ਜਿਹੜੀ ਉਹਨੇ ਜੱਗ ਰਚਨਾ ਖੇਡ ਖੇਡੀ ਆ ਨਾ, ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ, ਕੋਈ ਅੰਤ ਨਹੀਂ ਹੈ ਇਸ ਦਾ, ਬੇਅੰਤ। ਅੱਗੇ ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਮੇਰੇ ਉੱਤੇ ਮਿਹਰ ਕਰ, ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਰਵਾਲਾ ਦਾ ਮਤਲਬ ਹੁੰਦਾ ਚਰਨ ਧੂੜ। ਮਹਾਰਾਜ ਕਹਿੰਦੇ, ਮੇਰਾ ਮਨ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਹੇ, ਵੀ ਤੇਰੇ ਭਗਤ ਪਿਆਰਿਆਂ ਦੇ, ਤੇਰੇ ਗੁਰਮੁਖ ਪਿਆਰਿਆਂ ਦੇ ਚਰਨਾਂ ਦੀ ਧੂੜ ਬਣਿਆ ਰਹੇ, ਜਿਹੜੇ ਤੇਰੇ ਗੁਰਸਿੱਖ ਨੇ ਤੇ ਤੇਰੇ ਭਗਤ ਪਿਆਰੇ ਨੇ। ਅਗਲਾ ਬੰਦ, ਅਗਲਾ ਸ਼ਲੋਕ ਆ ਜੀ। ਨਿਰੰਕਾਰ ਅਕਾਲ ਆਪ, ਨਿਰਗੁਣ ਸਰਗੁਣ ਏਕ। ਮਹਾਰਾਜ ਕਹਿੰਦੇ, ਆਕਾਰ ਰਹਿਤ ਪਰਮਾਤਮਾ ਆਪ ਹੀ ਜਗਤ ਆਕਾਰ ਬਣਦਾ ਹੈ। ਜਿਹੜਾ ਨਿਰੰਕਾਰ ਆ ਨਾ, ਜਿਹਦਾ ਕੋਈ ਵੀ ਆਕਾਰ ਨਹੀਂ ਹੈ, ਠੀਕ ਆ ਜੀ, ਉਹ ਮਹਾਰਾਜ ਸਮਝਾਉਣਾ ਕਰਦੇ ਨੇ, ਉਹ ਆਪ ਹੀ ਨਿਰੰਕਾਰ ਰੂਪ ਵਿੱਚ ਮਾਇਆ ਦੇ ਤਿੰਨ ਸੁਭਾਵਾਂ ਤੋਂ ਪਰੇ ਰਹਿੰਦਾ ਹੈ ਤੇ ਜਗਤ ਰਚਨਾ ਰਚ ਕੇ ਮਾਇਆ ਦੇ ਤਿੰਨ ਗੁਣਾਂ ਵਾਲਾ ਹੋ ਜਾਂਦਾ ਹੈ। ਵਾਹ! ਨਿਰੰਕਾਰ ਨਿਰੰਕਾਰ ਵੀ ਰਹਿੰਦਾ ਹੈ, ਕੋਈ ਆਕਾਰ ਵਾਲਾ ਵੀ ਨਹੀਂ, ਤੇ ਜਿੰਨੀ ਕੁਦਰਤ ਸਾਜੀ ਆ, ਸਾਰੇ ਆਕਾਰ ਉਹਦੇ ਨੇ, ਉਹਨਾਂ ਵਿੱਚ ਵਿਆਪਕ ਹੈ। ਕੋਈ ਅੰਤ ਨਹੀਂ ਉਹਦਾ, ਉਹਦਾ ਅੰਤ ਨਹੀਂ ਗਿਣਿਆ ਜਾ ਸਕਦਾ, ਕੋਈ ਪਾ ਨਹੀਂ ਸਕਦਾ ਅੰਤ। ਗੁਰੂ ਮਹਾਰਾਜ ਕਹਿੰਦੇ ਨੇ, ਨਿਰੰਕਾਰ ਆਕਾਰ ਆਪ, ਨਿਰਗੁਣ ਸਰਗੁਣ ਏਕ। ਵਾਹ! ਆਕਾਰ ਰਹਿਤ ਪ੍ਰਮਾਤਮਾ ਆਪ ਹੀ ਜਗਤ ਆਕਾਰ ਬਣਦਾ ਹੈ। ਉਹ ਆਪ ਹੀ ਨਿਰੰਕਾਰ ਰੂਪ ਵਿੱਚ ਮਾਇਆ ਦੇ ਤਿੰਨ ਸੁਭਾਵਾਂ ਤੋਂ ਪਰੇ ਰਹਿੰਦਾ ਹੈ ਤੇ ਜਗਤ ਰਚਨਾ ਰਚ ਕੇ ਮਾਇਆ ਦੇ ਤਿੰਨ ਗੁਣਾਂ ਵਾਲਾ ਹੋ ਜਾਂਦਾ ਹੈ। ਏਕੇ ਏਕ ਵਖਾਨਨੋ, ਨਾਨਕ ਏਕ ਅਨੇਕ। ਮਹਾਰਾਜ ਕਹਿੰਦੇ, ਹੇ ਨਾਨਕ, ਪ੍ਰਭੂ ਆਪਣੇ ਇੱਕ ਸਰੂਪ ਤੋਂ ਅਨੇਕਾਂ ਰੂਪ ਬਣਾ ਲੈਂਦਾ ਹੈ, ਪਰ ਇਹ ਅਨੇਕ ਰੂਪ ਉਸ ਤੋਂ ਵੱਖਰੇ ਨਹੀਂ ਹਨ। ਇਹੀ ਕਿਹਾ ਜਾ ਸਕਦਾ ਹੈ ਕਿ ਉਹ ਇੱਕ ਆਪ ਹੀ ਆਪ ਹੈ, ਹੋਰ ਕੋਈ ਵੀ ਤਾਕਤ ਨਹੀਂ ਹੈ ਵੱਖਰੀ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ। ਪੌੜੀ। ਓੰ ਗੁਰਮੁਖ ਕੀਓ ਆਕਾਰਾ, ਏਕੇ ਸੂਤ ਪਰੋਵਣ ਹਾਰਾ। ਮਹਾਰਾਜ ਸਮਝਾਉਂਦੇ ਨੇ, ਗੁਰਮੁਖ ਬਣਨ ਵਾਸਤੇ ਪ੍ਰਭੂ ਨੇ ਜਗਤ ਰਚਨਾ ਕੀਤੀ ਹੈ। ਓੰ ਗੁਰਮੁਖ ਕੀਓ ਆਕਾਰਾ। ਵੀ ਮਤਲਬ ਆ ਜੇ ਹੁਣ ਗੁਰਮੁਖ ਵੀ ਕੋਈ ਹੈ ਨਾ, ਗੁਰੂ ਦੇ ਸਨਮੁਖ ਰਹਿਣ ਵਾਲਾ, ਗੁਰਮੁਖ ਬਣਨ ਵਾਸਤੇ ਪ੍ਰਭੂ ਨੇ ਜਗਤ ਰਚਨਾ ਕੀਤੀ ਹੈ। ਏਕੇ ਸੂਤ ਪਰੋਵਣ ਹਾਰਾ। ਮਹਾਰਾਜ ਕਹਿੰਦੇ ਸਾਰੇ ਜੀਵ ਜੰਤਾਂ ਨੂੰ ਆਪਣੇ ਇੱਕੋ ਹੀ ਹੁਕਮ ਧਾਗੇ ਵਿੱਚ ਪਰੋ ਰੱਖਣ ਦੇ ਸਮਰੱਥ ਹੈ ਪ੍ਰਭੂ। ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ। ਮਹਾਰਾਜ ਕਹਿੰਦੇ ਪ੍ਰਭੂ ਨੇ ਮਾਇਆ ਦੇ ਤਿੰਨ ਗੁਣਾਂ ਦਾ ਵੱਖ-ਵੱਖ ਖਿਲਾਰਾ ਖਿਲਾਰ ਦਿੱਤਾ ਹੈ। ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰਗ, ਟਾਰੰਗ, ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰਗ। ਪ੍ਰਭੂ ਨੇ ਆਪਣੇ ਅਦ੍ਰਿਸ਼ਟ ਰੂਪ ਤੋਂ ਦਿਸਦਾ ਜਗਤ ਰਚਿਆ ਹੈ। ਵੀ ਜਿਹੜਾ ਨਹੀਂ ਦਿਸਦਾ ਰੂਪ ਨਾ ਉਹਦਾ, ਆਪਣੇ ਨਾ ਦਿਖਣ ਵਾਲੇ ਰੂਪ ਤੋਂ ਦਿਸਣ ਵਾਲਾ ਜਗਤ ਰਚਤਾ, ਜਿਹੜਾ ਜਗਤ ਆਪਾਂ ਨੂੰ ਦਿਖ ਰਿਹਾ। ਪੇੜ ਪੌਦੇ, ਠੀਕ ਆ ਜੀ। ਪਹਾੜ, ਸਮੁੰਦਰ, ਜੀਵ ਜੰਤੂ, ਧਰਤੀ, ਅਸਮਾਨ, ਇਹ ਅਕਾਲ ਪੁਰਖ ਵਾਹਿਗੁਰੂ ਨੇ ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ। ਮਹਾਰਾਜ ਨੇ ਦੱਸਿਆ, ਪ੍ਰਭੂ ਨੇ ਆਪਣੇ ਦ੍ਰਿਸ਼ਟ ਰੂਪ ਤੋਂ, ਆਪਣੇ ਅਦ੍ਰਿਸ਼ਟ ਰੂਪ ਤੋਂ ਦਿਸਦਾ ਜਗਤ ਰਚ ਦਿੱਤਾ। ਸਗਲ ਭਾਂਤ ਕਰ ਕਰੇ ਉਪਾਇਓ, ਜਨਮ ਮਰਨ ਮਨ ਮੋਹ ਵਡਾਇਓ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਸਾਰੀਆਂ ਅਨੇਕਾਂ ਕਿਸਮਾਂ ਦੇ ਬਣਾ ਕੇ, ਤੂੰ ਸਾਰੀਆਂ ਅਨੇਕਾਂ ਕਿਸਮਾਂ ਬਣਾ ਕੇ ਜਗਤ ਦੀ ਉਤਪਤੀ ਕੀਤੀ ਹੈ। ਕਿੰਨੇ ਕਿਸਮ ਦੇ ਜੀਵ ਨੇ ਦੇਖੋ, ਕਿੰਨੇ ਕਿਸਮ ਦੇ ਪੇੜ ਪੌਦੇ ਨੇ। ਜਨਮ ਮਰਨ ਮਨ ਮੋਹ ਵਡਾਇਓ। ਮਹਾਰਾਜ ਕਹਿੰਦੇ, ਜਨਮ ਮਰਨ ਦਾ ਮੂਲ ਜੀਵਾਂ ਦੇ, ਜਨਮ ਮਰਨ ਦਾ ਮੂਲ ਜੀਵਾਂ ਦੇ ਮਨ ਦਾ ਮੋਹ ਵੀ ਤੂੰ ਹੀ ਵਧਾਇਆ ਹੈ। ਦੋਹੂੰ ਭਾਂਤ ਤੇ ਆਪ ਨਿਰਾਰਾ, ਨਾਨਕ ਅੰਤ ਨ ਪਾਰਾਵਾਰਾ। ਮਹਾਰਾਜ ਸਮਝਾਉਂਦੇ ਨੇ, ਪਰ ਤੂੰ ਆਪ ਜਨਮ ਮਰਨ ਤੋਂ ਵੱਖਰਾ ਹੈ। ਹੇ ਨਾਨਕ, ਪ੍ਰਭੂ ਦੇ ਉਰਲੇ ਪਰਲੇ ਬੰਨੇ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ 250 ਤੇ ਜੋ ਸ਼ਬਦ ਪੜ੍ਹਿਆ, ਸ਼ਲੋਕ ਪੜ੍ਹੇ ਨੇ, ਉਹਨਾਂ ਵਿੱਚੋਂ ਗੁਰੂ ਦੀ ਕਿਰਪਾ ਸਦਕਾ ਆਪਾਂ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ ਗੁਰਬਾਣੀ ਰਾਹੀਂ। ਅਗਲਾ ਸ਼ਬਦ, ਅਗਲਾ ਸ਼ਲੋਕ ਆ ਜਿਹੜਾ, ਇਹ ਸਤਿਗੁਰੂ ਦੀ ਕਿਰਪਾ ਸਦਕਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਹੁਣ ਆਪਾਂ ਅਰਦਾਸ ਬੇਨਤੀ ਕਰਦੇ ਹਾਂ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।